ਤੁਹਾਡੇ ਸਾਰਿਆਂ ਦੀ ਫਰਮਾਇਸ਼ ਦੇ ਉੱਪਰ ਇੱਕ ਹੋਰ ਆਪਾਂ ਵਧੀਆ ਸੋਹਣੀ ਵੀਡੀਓ ਲੈ ਕੇ ਪਹੁੰਚੇ ਹਾਂ। ਮੈਂ ਉਮੀਦ ਕਰਦਾ ਜਿੰਨੀਆਂ ਮਸ਼ੀਨਰੀਆਂ ਤੁਸੀਂ ਦੇਖੋਗੇ, ਸਾਰੀਆਂ ਮਸ਼ੀਨਰੀਆਂ ਤੁਹਾਨੂੰ ਪਸੰਦ ਆਉਣ ਜੀ। ਬਾਕੀ ਲੋਕਲ ਘਰਾਂ 'ਚ ਖੜੀਆਂ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ। ਗੱਡੀਆਂ, ਮੋਟਰਸਾਈਕਲ, ਹਰ ਚੀਜ਼ ਤੁਹਾਨੂੰ ਵੀਡੀਓ ਦੇ ਵਿੱਚ ਮਿਲੂਗੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ, ਹਵੇਲੀ, ਮਹਿਲ, ਕਿਸੇ ਵੀ ਏਰੀਆ 'ਚ ਹੈ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਨੰਬਰ ਆਪਣਾ ਹਰੇ ਜਿਹੇ ਅੱਖਰਾਂ 'ਚ ਉੱਪਰ ਲਿਖਿਆ ਰਹਿੰਦਾ, ਆਪਣੇ ਕੋਲੇ ਭੇਜ ਦਿਓ ਲਾਜ਼ਮੀ। ਬਾਕੀ ਹੁਣ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਪਹਿਲੀ ਗੱਡੀ ਐਂਡੀਕਾ ਤੁਸੀਂ ਚੈੱਕ ਕਰੋ ਜੀ। ਐਂਡੀਕਾ ਗੱਡੀ ਆਪਾਂ ਪੰਜਾਬ ਨੰਬਰ, ਨੰਬਰ ਪਲੇਟਾਂ ਸਰਕਾਰੀ, ਸਿਲਵਰ ਰੰਗ ਦੇ ਵਿੱਚ, ਮਾੜੇ ਮੋਟੇ ਸਕ੍ਰੈਚ ਹੈਗੇ ਆ। ਤੇ ਗੱਡੀ ਆਪਾਂ ਲੈ ਕੇ ਪਹੁੰਚੇ ਆਹ ਤੁਹਾਡੇ ਸਾਹਮਣੇ ਜੀ ਬਰਨਾਲੇ ਏਰੀਏ ਚੋਂ। ਤੇ ਸਾਰੀ ਗੱਡੀ ਮਤਲਬ ਕਿ ਬਹੁਤ ਵਧੀਆ ਕੰਡੀਸ਼ਨ 'ਚ ਆਪਾਂ ਨੂੰ ਮਿਲੂਗੀ। ਰੇਟ ਅੱਸੀ ਹਜ਼ਾਰ ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਸੱਤ ਮਾਡਲ ਗੱਡੀ ਹੈ ਤੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਪੈਂਹਠ ਸੱਤਰ ਪੈਸੇ ਮਿਲ ਜੂਗੀ। ਡੀਜ਼ਲ ਤੇ ਗੱਡੀ ਹੈ ਇਹ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਤੁਹਾਡੇ ਸਾਹਮਣੇ ਹੈ ਜੀ। ਮਾਲਕ ਨੇ ਵਧੀਆ ਗੱਡੀ ਰੱਖੀ ਹੋਈ ਹੈ, ਕੋਈ ਨੁਕਸ ਨਹੀਂ ਗੱਡੀ 'ਚ ਤੇ ਸਾਰਾ ਕੁਝ ਪਾਵਰ ਹੈ ਜੀ। ਏਸੀ ਹੀਟਰ ਵਰਕਿੰਗ 'ਚ ਹੈ। ਬਾਕੀ ਚਾਰੇ ਪਾਸੋਂ ਤੁਸੀਂ ਗੱਡੀ ਦੇਖ ਲਈ ਤੇ ਤੁਹਾਨੂੰ ਗੱਡੀ ਕਿਵੇਂ ਦੀ ਲੱਗ ਰਹੀ ਹੈ ਜੀ? ਤੇ ਰੇਟ ਜਿਹੜਾ ਅੱਸੀ ਹਜ਼ਾਰ ਰੁਪਏ ਆਪਣੇ ਕੋਲੇ ਪਹੁੰਚਿਆ, ਤੁਹਾਨੂੰ ਰੇਟ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਤੇ ਕਿਸੇ ਨੇ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਮਾਲਕ ਕਹਿੰਦੇ ਆ, ਬਾਕੀ ਇੱਕ ਗੱਲ ਹੋਰ ਕਹੀ ਸੀ ਇਹਨਾਂ ਨੇ ਵੀ ਨੱਬੇ ਕੁ ਹਜ਼ਾਰ ਜੈਨੂਅਨ ਗੱਡੀ ਚੱਲੀ ਹੋਈ ਹੈ। ਤੇ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਜਿਨ੍ਹਾਂ ਦੀ ਗੱਡੀ ਹੈ, ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ, ਤੁਸੀਂ ਮਾਲਕ ਨਾਲ ਆਪੇ ਕਰ ਲਿਓ। ਨੰਬਰ ਆ ਮਾਲਕ ਦਾ ਅਠਾਸੀ ਚਾਰ ਸੌ ਸੱਤਰ ਜ਼ੀਰੋ ਬਹੱਤਰ ਵੀਹ। ਤੇ ਸੈਕਿੰਡ ਗੱਡੀ ਦੀ ਆਪਾਂ ਹੁਣ ਗੱਲ ਕਰਦੇ ਹਾਂ ਜੀ। ਆਪਣੇ ਕੋਲੇ ਗੱਡੀ ਜਿਹੜੀ ਆਹ ਪਹੁੰਚੀ ਆ ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆ। ਗੱਡੀ ਪਹੁੰਚੀ ਆਪਣੇ ਕੋਲੇ ਗੁਰਦਾਸਪੁਰ ਏਰੀਆ ਚੋਂ। ਗੱਡੀ ਦਾ ਰੇਟ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਮਾਲਕ ਨੇ ਲਾ ਕੇ ਆਪਣੇ ਕੋਲੇ ਡਿਮਾਂਡ ਭੇਜੀ ਆ। ਮਾਲਕ ਕਹਿੰਦੇ ਆ ਵੀ ਰੇਟ ਕਰ ਲਾਂਗੇ, ਉੱਪਰ ਨੀਚੇ ਰੇਟ ਹੋ ਜਾਊਗਾ। ਤੇ ਗੱਡੀ ਸੋਹਣੀ ਹੈ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਮਾਲਕ ਨੇ ਅੰਦਰੋਂ ਵੀ ਪੂਰੀ ਵਧੀਆ ਗੱਡੀ ਰੱਖੀ ਹੋਈ ਹੈ। ਇੰਟੀਰੀਅਰ ਵਗੈਰਾ ਬਹੁਤ ਆਪਾਂ ਨੂੰ ਵਧੀਆ ਸੋਹਣਾ ਮਿਲ ਜੂਗਾ ਤੇ ਸੀਟ ਕਵਰ ਆਪਾਂ ਨੂੰ ਟੌਪ ਦੇ ਵਧੀਆ ਮਿਲ ਜਾਣਗੇ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਕਿਸੇ ਨੂੰ ਗੱਡੀ ਪਸੰਦ ਜੇ ਆਈ ਹੈ ਜੀ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਸਟਾਰਟ ਕਰਕੇ ਦੇਖਣੀ ਹੈ ਕਿ ਮਰਜ਼ੀ ਚੈੱਕ ਕਰਨੀ ਹੈ, ਮਾਲਕ ਕਹਿੰਦੇ ਆ ਵੀ ਆ ਜਾਓ ਘਰੇ, ਗੱਡੀ ਤੁਹਾਨੂੰ ਘਰੇ ਮਿਲੂਗੀ। ਤੇ ਗੱਡੀ ਦੇ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਵਧੀਆ ਸੋਹਣੇ ਅਲਾਈ ਮਾਲਕ ਨੇ ਪਵਾ ਰੱਖਿਆ, ਟਾਇਰ ਟੱਪਾ ਵਧੀਆ। ਬਾਕੀ ਜਿਹੜੇ ਮਾਲਕ ਨੇ ਉਹ ਆਪ ਤਾਂ ਬਾਹਰ ਰਹਿੰਦੇ ਆ ਜੀ। ਤੇ ਮਾਲਕ ਨੇ ਕਿਹਾ ਵੀ ਗੱਡੀ ਨੂੰ ਇੱਕ ਦੋ ਸਾਲ ਹੋ ਗਏ ਘਰੇ ਵਿਹਲੀ ਖੜ੍ਹੀ ਹੈ, ਕੋਈ ਨਹੀਂ ਚਲਾਉਂਦਾ। ਤੇ ਮਾਲਕ ਕਹਿੰਦੇ ਆ ਮੈਂ ਤਾਂ ਬਾਹਰ ਰਹਿੰਦਾ ਤੇ ਗੱਡੀ ਕੋਈ ਨਹੀਂ ਚਲਾਉਂਦਾ, ਘਰੇ ਐਵੇਂ ਹੀ ਖੜ੍ਹੀ ਹੈ। ਤੇ ਗੱਡੀ ਮਾਲਕ ਨੇ ਆਪਦੇ ਵਾਸਤੇ ਲੈਤੀ ਸੀਗੀ ਤੇ ਉਹ ਤੋਂ ਬਾਅਦ ਬਾਹਰ ਵਗ ਗਏ ਤੇ ਹੁਣ ਕਹਿੰਦੇ ਆ ਵੀ ਅਸੀਂ ਸੇਲ ਕਰਨੀ ਹੈ ਕਿਉਂਕਿ ਲੋੜ ਤਾਂ ਹੈ ਨਹੀਂ ਘਰੇ, ਤੇ ਕਿਸੇ ਨੇ ਮਤਲਬ ਕਿ ਜਾ ਕੇ ਦੇਖਣੀ ਹੈ, ਕੋਈ ਖਰੀਦਣ ਦਾ ਚਾਹਵਾਨ ਜੇਕਰ ਹੈਗੇ ਤਾਂ ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ। ਕੋਈ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ ਤੁਸੀਂ ਮਾਲਕ ਨਾਲ ਕਰ ਲਿਓ। ਨੰਬਰ ਤਿਹੱਤਰ ਚਾਰ ਸੌ ਪਝੱਤਰ ਸਤਾਹਠ ਛੇ ਸੌ ਤੇਤੀ ਨੰਬਰ ਤੁਹਾਨੂੰ ਮਿਲ ਗਿਆ, ਗੱਲਬਾਤ ਆਪੇ ਕਰ ਲਿਓ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਇੰਡੀਗੋ ਗੱਡੀ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਦਸ ਮਾਡਲ ਆਪਾਂ ਨੂੰ ਗੱਡੀ ਮਿਲੂਗੀ। ਟਾਇਰ ਟੱਪਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ ਤੇ ਅੰਦਰੋਂ ਵੀ ਗੱਡੀ ਵਧੀਆ ਮਿਲ ਜੂਗੀ ਸੋਹਣੀ। ਸੀਟ ਕਵਰ ਵਗੈਰਾ ਚੜੇ ਹੋਏ ਨੇ, ਮਿਊਜ਼ਿਕ ਸਿਸਟਮ ਪੂਰਾ ਵਧੀਆ, ਚਾਰੇ ਪਾਸੇ ਤੁਸੀਂ ਦੇਖ ਰਹੇ ਹੋ ਜੀ। ਬਾਕੀ ਚਿੱਟੇ ਰੰਗ ਦੀ ਆ, ਪੰਜਾਬ ਨੰਬਰ ਗੱਡੀ ਹੈ, ਨੰਬਰ ਪਲੇਟ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ। ਤੇ ਕਿਸੇ ਨੇ ਜਾ ਕੇ ਦੇਖਣੀ ਹੋਵੇ ਗੱਡੀ, ਚਲਾ ਕੇ ਦੇਖਣੀ ਹੋਵੇ, ਤੁਸੀਂ ਆਪੇ ਜਾ ਕੇ ਦੇਖ ਲਿਓ ਜੀ। ਗੱਡੀ ਸੋਹਣੀ ਆ, ਵਧੀਆ ਜੀ। ਤੇ ਦਸ ਮਾਡਲ ਹੈ, ਨੱਬੇ ਕੁ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਕਹਿੰਦੇ ਵੀ ਰੇਟ ਕਰ ਲਾਂਗੇ ਉੱਪਰ ਨੀਚੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਤੇ ਕੋਈ ਵੀ ਜਾ ਕੇ ਦੇਖਣ ਦਾ ਚਾਹਵਾਨ ਹੈ, ਕਿਸੇ ਨੇ ਜਾ ਕੇ ਦੇਖਣੀ ਹੋਵੇ ਲੁਧਿਆਣੇ ਜਾ ਕੇ ਦੇਖ ਸਕਦੇ ਹੋ, ਲੁਧਿਆਣਾ ਮਾਲਕ ਦਾ ਏਰੀਆ ਗਾ। ਬਾਕੀ ਨੱਬੇ ਹਜ਼ਾਰ ਰੁਪਈਆ ਇੱਕ ਵਾਰੀ ਡਿਮਾਂਡ ਹੈ। ਤੇ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ ਆਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਵੀਡੀਓ ਪਸੰਦ ਜੇ ਤੁਹਾਨੂੰ ਆ ਰਹੀ ਹੈ ਤਾਂ ਲਾਈਕ ਵੀਡੀਓ ਨੂੰ ਜਰੂਰ ਕਰ ਦਿਓ ਜੀ। ਤੇ ਗੱਡੀ ਪਸੰਦ ਆਈ ਹੈ ਤਾਂ ਕਮੈਂਟ ਲਾਜ਼ਮੀ ਕਰਿਓ। ਨੰਬਰ ਪਚਾਨਵੇਂ ਨੌ ਸੌ ਉਨੱਤੀ ਜ਼ੀਰੋ ਨੜਿਨਵੇਂ ਇਕਿਆਸੀ ਜਿਨ੍ਹਾਂ ਦੀ ਗੱਡੀ ਆ। ਬਾਕੀ ਤਾਂ ਆਪਾਂ ਕੱਲੀ ਕੱਲੀ ਗੱਲ ਕਰ ਹੀ ਰਹੇ ਹਾਂ ਜੀ ਪੂਰੀ ਵੀਡੀਓ ਦੀ ਤੇ ਸਾਰੀ ਮਸ਼ੀਨਰੀਆਂ ਦੀ ਪੂਰੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਵਧੀਆ ਲੱਗ ਰਹੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਆ, ਘਰ ਆ, ਮਕਾਨ ਹੈ, ਤੁਸੀਂ ਵੇਚਣ ਦਾ ਇਰਾਦਾ ਕੀਤਾ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਤੇ ਆਪਣੇ WhatsApp number ਤੇ ਭੇਜ ਸਕਦੇ ਹੋ ਜੀ। ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣੇ ਚੈਨਲ ਦਾ ਜਿਹੜਾ WhatsApp number ਹੈ ਉੱਪਰ ਹਰੇ ਜਿਹੇ ਅੱਖਰਾਂ 'ਚ ਹਮੇਸ਼ਾ ਵੀਡੀਓ 'ਚ ਲਿਖਿਆ ਰਹਿੰਦਾ ਹੈ, ਬਸ ਆਪਣੇ ਕੋਲੇ ਭੇਜ ਦਿਓ ਤੇ ਆਪਾਂ ਬਿਲਕੁਲ ਫਰੀ ਦੇ ਵਿੱਚ ਛੇਤੀ ਤੋਂ ਛੇਤੀ ਐਡ ਤੁਹਾਡੀ ਲਗਾ ਦਾਂਗੇ, ਚਾਹੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਐਡ ਤੁਸੀਂ ਕਰਵਾਉਣਾ ਚਾਹੁੰਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲ ਇੱਕ ਮੋਟਰਸਾਈਕਲ ਪਹੁੰਚੇਗਾ। ਮੋਟਰਸਾਈਕਲ ਆਪਣੇ ਕੋਲੇ ਪਹੁੰਚੇਗਾ ਦੋ ਹਜ਼ਾਰ ਪੰਦਰਾਂ ਮਾਡਲ ਜੀ, ਤਰਨ ਤਾਰਨ ਏਰੀਏ ਚੋਂ। ਜਿਹੜਾ ਮੋਟਰਸਾਈਕਲ ਹੈ ਮਹਿੰਦਰਾ ਦਾ ਜੀ, ਪੰਜਾਬ ਨੰਬਰ ਹੈ।
ਤੇ ਵਧੀਆ ਮੋਟਰਸਾਈਕਲ ਹੈ। ਉੱਨੀ ਹਜ਼ਾਰ ਇਹਨਾਂ ਨੇ ਡਿਮਾਂਡ ਆਪਣੇ ਕੋਲ ਲਾ ਕੇ ਭੇਜੀ ਹੈ। ਮਾਲਕ ਕਹਿੰਦੇ ਆ ਵੀ ਰੇਟ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਕੋਈ ਵੀ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਕਿਸੇ ਨੇ ਵੀ ਇਹ ਦੇਖਣਾ ਹੋਵੇ ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਕਿਸੇ ਨੇ ਚਲਾ ਕੇ ਦੇਖਣਾ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਤੇ ਵਧੀਆ ਮੋਟਰਸਾਈਕਲ ਹੈ, ਵਧੀਆ ਮਾਲਕ ਨੇ ਰੱਖਿਆ ਹੋਇਆ, ਵਧੀਆ ਚਲਾਇਆ ਹੋਇਆ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ, ਤੁਸੀਂ ਸਾਰੀ ਵੀਡੀਓ ਦੇਖ ਲਈ ਜੀ, ਸਾਰੀਆਂ ਫੋਟੋਆਂ ਦੇਖ ਲਈਆਂ। ਤੇ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਮਾਲਕ ਦਾ ਬਾਹਠ ਅੱਠ ਸੌ ਅਠੱਤੀ ਤੇ ਅਠਵੰਜਾ ਛੇ ਸੌ ਤਿਰਾਸੀ। ਹੁਣ ਤੁਸੀਂ ਚੈੱਕ ਕਰੋ ਜੀ, ਆਪਣੇ ਕੋਲ ਇੱਕ bullet ਮਾਲਕ ਨੇ ਭੇਜਿਆ ਸੇਲ ਵਾਸਤੇ। Bullet ਦੀ ਕੰਡੀਸ਼ਨ ਵਧੀਆ ਆਪਾਂ ਨੂੰ ਮਿਲ ਜੂਗੀ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਆਪਾਂ ਨੂੰ ਦੋ ਹਜ਼ਾਰ ਤੇਰਾਂ ਮਿਲੂਗਾ। ਰੇਟ ਇੱਕ ਲੱਖ ਵੀਹ ਹਜ਼ਾਰ ਰੁਪਈਆ ਪਹੁੰਚੇਗਾ। ਮਾਲਕ ਨੇ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਇਹ। ਕਿਸੇ ਨੇ ਵੀ ਜਾ ਕੇ ਦੇਖਣਾ, ਅਜਨਾਲੇ ਖੜ੍ਹਾ ਹੈਗਾ, ਅਜਨਾਲੇ ਜਾ ਕੇ ਦੇਖ ਸਕਦੇ ਹੋ ਜੀ। ਕਿਸੇ ਨੇ ਸਟਾਰਟ ਕਰਕੇ ਦੇਖਣਾ ਸਟਾਰਟ ਕਰਕੇ ਦੇਖ ਸਕਦੇ ਹੋ, ਚਲਾ ਕੇ ਦੇਖਣਾ ਕਿਸੇ ਨੇ ਚਲਾ ਕੇ ਦੇਖ ਸਕਦੇ ਹੋ। ਤੇ ਸਾਰਾ ਕੰਮ ਟੋਟਲ ਕਰਵਾ ਰੱਖਿਆ ਇਹਨਾਂ ਨੇ, ਪੰਜਾਬ ਨੰਬਰ ਹੈ। ਤੇ ਦੇਖ ਲਓ ਕੰਡੀਸ਼ਨ, ਅਸੈਸਰੀ ਸਾਰੀ ਆਪਾਂ ਨੂੰ ਨਾਲ ਮਿਲ ਜੂਗੀ ਤੇ ਇੰਜਣ ਉਂਜਣ ਪੂਰਾ ਵਧੀਆ, ਬਾਕੀ ਸਾਰੀ ਅਸੈਸਰੀ ਨਾਲ ਸਾਰਾ ਕੁਝ ਵਧੀਆ ਗਾ। ਤੇ bullet ਮਾਲਕ ਨੇ ਸ਼ੌਂਕ ਨਾਲ ਰੱਖਿਆ ਹੋਇਆ, ਰੇਟ ਤੁਹਾਨੂੰ ਪਤਾ ਲੱਗ ਗਿਆ, ਹੋ ਜੂਗਾ ਮੌਕੇ ਤੇ। ਜਿਨ੍ਹਾਂ ਦਾ bullet ਹੈ ਉਹਨਾਂ ਦਾ ਨੰਬਰ ਪਚਾਨਵੇਂ ਜ਼ੀਰੋ ਤੇਰਾਂ ਅਠਾਹਠ ਜ਼ੀਰੋ ਪੈਂਹਠ। ਗੱਲ ਕਰਨੀ ਹੈ ਜਿਹੜੀ ਵੀ ਨੰਬਰ ਤੇ ਕਰ ਲਿਓ ਜੀ। ਹੁਣ ਆਪਾਂ ਇੱਕ ਮਾਰੂਤੀ ਅੱਠ ਸੌ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਗੱਡੀ ਪੰਜਾਬ ਨੰਬਰ ਹੈ ਤੇ ਗੱਡੀ ਦਾ ਮਾਡਲ ਦੋ ਹਜ਼ਾਰ ਪੰਜ ਹੈ, ਫਸਟ ਓਨਰ ਗੱਡੀ ਆ। ਰੇਟ ਪਚਵੰਜਾ ਕੁ ਹਜ਼ਾਰ ਰੁਪਈਆ ਇਹਨਾਂ ਨੇ ਲਾ ਕੇ ਭੇਜਿਆ। ਜ਼ੀਰੋ ਪੁਆਇੰਟ ਟੂ ਵਾਲਾ ਇੰਜਣ ਹੈ ਜੀ, ਅੱਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬਾਕੀ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ। ਤੇ ਗੱਡੀ ਵਧੀਆ ਸੋਹਣੀ ਹੈ, ਅੰਦਰੋਂ ਵੀ ਵਧੀਆ ਹੈ। ਬਾਕੀ ਦੀ ਕੋਈ ਜਾਣਕਾਰੀ ਲੈਣੀ ਹੈ ਤੁਸੀਂ ਮਾਲਕ ਤੋਂ ਲੈ ਲਿਓ। ਨੰਬਰ ਹੈ ਮਾਲਕ ਦਾ ਅਠਾਨਵੇਂ ਸੱਤ ਸੌ ਇਕਿਆਸੀ ਸੱਤਰ ਛੇ ਸੌ ਤਰੇਹਠ। ਜਿਹੜੀ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ, ਤੁਸੀਂ ਮਾਲਕ ਨਾਲ ਕਰ ਲਿਓ ਜੀ ਤੇ ਮਾਲਕ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ। ਤੇ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਦੱਸੋ ਮੈਨੂੰ, ਛੇਤੀ ਲੈ ਕੇ ਆਪਾਂ ਛੇਤੀ ਪਹੁੰਚਾਂਗੇ।